ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ।
ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ।
ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ।
ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ ਅਨੀਤ, ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਓ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਓ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ।
ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ੰਤ। ਚਰਨ ਕਮਲ ਸਿਉ ਪ੍ਰੀਤ, ਰੀਤ ਸੰਤਨ ਮਨ ਆਵੇ ਜੀਉ। ਦੁਤੀਆ ਭਾਉ ਬਪਰੀਤ, ਅਨੀਤ ਦਾਸਾ ਨਹਿ ਭਾਵੈ ਜੀਉ। ਦਾਸਾ ਨਹਿ ਭਾਵੈ ਬਿਨ ਦਰਸਾਵੈ, ਇਕ ਖਿਨ ਧੀਰਜ ਕਿਉ ਕਰੇ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੇ। ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਨਾਨਕ ਕੈ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।